ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਇੱਕ ਵਾਰੀ ਫਿਰ ਅਸੀਂ tarot card reading ਦੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਇਸ tarot card reading ਵਿੱਚ 78 ਪੱਤੇ ਹੁੰਦੇ ਹਨ ਤੇ ਉਹ ਪੱਤੇ ਜੋ ਅਸੀਂ ਕੱਢਦੇ ਹਾਂ, ਐਨਰਜੀ ਦੇ ਨਾਲ ਅਸੀਂ ਕੱਢਦੇ ਹਾਂ ਤੇ ਪਰਮਾਤਮਾ ਜੋ ਤੁਹਾਨੂੰ ਸੰਦੇਸ਼ ਦਿੰਦੇ ਹਨ, ਉਹ ਅਸੀਂ ਤੁਹਾਡੇ ਸਾਹਮਣੇ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਜੋ ਰੀਡਿੰਗ ਮੈਂ ਕਰ ਰਹੀ ਹਾਂ, ਇਹ 90% ਐਕੂਰੇਟ ਹੁੰਦੀ ਹੈ। ਤੁਹਾਨੂੰ ਆਪਣੀ ਐਨਰਜੀ ਦੇਣ ਦੀ ਬਹੁਤ ਜ਼ਰੂਰੀ ਹੈ ਹੁੰਦਾ ਹੈ। ਆਪਣੇ ਅੱਖਾਂ ਬੰਦ ਕਰਕੇ ਪਰਮਾਤਮਾ ਦਾ ਨਾਮ ਲੈਣਾ ਹੈ। ਇਹ ਤੁਹਾਨੂੰ ਸਕਰੀਨ ਦੇ ਅੱਗੇ ਦੋ ਨੰਬਰ 111 ਤੇ 555 ਦਿਖ ਰਹੇ ਹਨ ਤੇ ਉਹਦੇ ਸਾਹਮਣੇ ਦੋ ਸਟੋਨ ਪਏ ਹਨ, ਇੱਕ ਗ੍ਰੀਨ ਕਲਰ ਦੇ ਤੇ ਇੱਕ ਬਰਾਊਨ ਕਲਰ ਦੇ ਸਟੋਨ ਹਨ। ਜੋ ਤੁਹਾਨੂੰ ਜ਼ਿਆਦਾ ਅਟਰੈਕਟ ਕਰ ਰਿਹਾ ਹੈ ਨੰਬਰ ਜਾਂ ਸਟੋਨ, ਉਸ ਨੂੰ ਤੁਸੀਂ ਅੱਖਾਂ ਬੰਦ ਕਰਕੇ ਚੁਣ ਲੈਣਾ ਹੈ। ਤੇ ਚਲੋ ਜੀ, ਹੁਣ ਜਿਨ੍ਹਾਂ ਨੇ ਨੰਬਰ 1 111 ਚੁਣਿਆ ਹੈ, ਗ੍ਰੀਨ ਕਲਰ ਦੇ ਸਟੋਨ ਚੁਣੇ ਹਨ, ਉਹਨਾਂ ਦੀ ਲਾਈਫ ਵਿੱਚ ਕੀ ਹੋਣ ਵਾਲਾ ਹੈ, ਪਰਮਾਤਮਾ ਤੁਹਾਨੂੰ ਕੀ ਸੰਦੇਸ਼ ਦੇ ਰਹੇ ਹਨ? ਫਟਾਫਟ ਤੁਸੀਂ ਆਪਣੀ ਵੀ ਐਨਰਜੀ ਲਗਾਓ। ਐਨਰਜੀ ਲਗਾਉਣ ਦੇ ਨਾਲ ਨਾਲ ਤੁਸੀਂ ਕਮੈਂਟ ਵਿੱਚ, ਜੇਕਰ ਤੁਸੀਂ 111 ਚੁਣਿਆ ਹੈ ਤਾਂ ਕਮੈਂਟ ਵਿੱਚ ਕਲੇਮ 111 ਜ਼ਰੂਰ ਲਿਖਣਾ ਹੈ। ਤੇ ਇਹ ਜੋ ਮੈਂ ਦੱਸਾਂਗੀ, ਹੋ ਸਕਦਾ ਹੈ ਤੁਹਾਨੂੰ ਰੈਜ਼ੋਨੇਟ ਕਰੇ, ਹੋ ਸਕਦਾ ਹੈ ਰੈਜ਼ੋਨੇਟ ਨਾ ਕਰੇ, ਕਿਉਂਕਿ ਇਹ ਇੱਕ ਜਨਰਲ ਰੀਡਿੰਗ ਹੈ। ਤੇ ਕਮੈਂਟ ਵਿੱਚ ਇਹ ਜ਼ਰੂਰ ਲਿਖਣਾ ਜੀ। ਤੇ ਚਲੋ ਜੀ, ਹੁਣ ਜਿਨ੍ਹਾਂ ਨੇ 111 ਗ੍ਰੀਨ ਕਲਰ ਦਾ ਸਟੋਨ ਚੁਣਿਆ ਹੈ, ਉਹਨਾਂ ਦੇ ਨਾਲ ਕੀ ਹੋਣ ਵਾਲਾ ਹੈ, ਦੇਖ ਲੈਂਦੇ ਹਾਂ। ਤਾਂ ਦੇਖੋ ਜੀ, ਆਪਸ਼ਨ 1 ਜਿਨ੍ਹਾਂ ਨੇ ਚੁਣਿਆ ਹੈ 111, ਤਾਂ ਦੇਖੋ ਇੱਥੇ ਕਾਰਡਸ ਆਏ ਹਨ ਕਿ ਤੁਹਾਨੂੰ ਸਫਲਤਾ ਮਿਲੇਗੀ। ਠੀਕ ਹੈ, ਆਪਸ਼ਨ 1, ਤੁਹਾਨੂੰ ਸਫਲਤਾ ਮਿਲੇਗੀ। ਕਈ ਵਾਰੀ ਤੁਹਾਡੇ ਦਿਮਾਗ ਵਿੱਚ ਰਹਿੰਦਾ ਹੈ ਨਾ ਕਿ ਮੈਨੂੰ ਸਫਲਤਾ ਮਿਲੇਗੀ ਜਾਂ ਨਹੀਂ ਮਿਲੇਗੀ, ਪਰ ਇੱਥੇ ਕਾਰਡ ਆਏ ਹਨ ਕਿ ਤੁਹਾਨੂੰ ਸਫਲਤਾ ਮਿਲੇਗੀ। ਇਸ ਦੇ ਨਾਲ ਨਾਲ ਤੁਸੀਂ ਹਮੇਸ਼ਾ ਇਹ ਚਾਹੁੰਦੇ ਹੋ ਨੇਮ ਫੇਮ, ਕਿ ਮੈਨੂੰ ਬਹੁਤ ਸਾਰੇ ਲੋਕ ਜਾਣਨ, ਮੈਨੂੰ ਬਹੁਤ ਸਾਰੇ ਲੋਕ ਪਹਿਚਾਣਨ, ਮੈਂ ਸਾਰਿਆਂ ਤੋਂ ਹਟ ਕੇ ਕੁਝ ਅਲੱਗ ਕਰਕੇ ਦਿਖਾਵਾਂ, ਮੇਰੇ ਕੰਮ ਦੇ ਕਾਰਨ ਲੋਕੀ ਮੇਰੀ ਪਹਿਚਾਨ ਬਣੇ, ਲੋਕੀ ਮੈਨੂੰ ਪਹਿਚਾਣਨ। ਤਾਂ ਜਿਨ੍ਹਾਂ ਨੇ ਇਹ ਸਟੋਨ ਚੁਣਿਆ ਹੈ, ਮੈਂ ਤੁਹਾਨੂੰ ਦੱਸ ਦਵਾਂ ਕਿ ਤੁਸੀਂ ਬਹੁਤ ਜ਼ਿਆਦਾ ਹਾਰਡ ਵਰਕਿੰਗ ਹੋ, ਬਹੁਤ ਜ਼ਿਆਦਾ ਇਸ ਵੇਲੇ ਮਿਹਨਤ ਕਰ ਰਹੇ ਹੋ ਕਿ ਕਿਸ ਤਰ੍ਹਾਂ ਸਾਡਾ ਸੁਪਨਾ ਪੂਰਾ ਹੋਵੇ, ਕਿ ਮੈਨੂੰ ਸਾਰੀ ਦੁਨੀਆ ਵਿੱਚ ਮੈਂ ਸਭ ਤੋਂ ਅਲੱਗ ਹੋਵਾਂ। ਤੇ ਇੱਥੇ ਮੈਨੂੰ ਇਹ ਵੀ ਦਿਖਾਈ ਦੇ ਰਿਹਾ ਹੈ ਕਿ ਤੁਸੀਂ ਲੋਕ ਬਹੁਤ ਹੀ ਜ਼ਿਆਦਾ ਸਟਰੋਂਗ ਹੋ, ਮਤਲਬ ਕਹਿੰਦਾ ਕਿ ਮੁਸ਼ਕਿਲ ਤੋਂ ਮੁਸ਼ਕਿਲ ਵੀ ਕੋਈ ਸਿਚੁਏਸ਼ਨ ਆ ਜਾਏ ਤਾਂ ਤੁਸੀਂ ਉਸ ਨੂੰ ਸੰਭਾਲ ਪਾਓਗੇ। ਜਿਵੇਂ ਕਿ ਨਾ ਕਹਿ ਸਕਦੇ ਹੋ ਕਿ ਤੁਸੀਂ ਆਪਣੀ ਫੈਮਿਲੀ ਦੀ ਬੈਕਬੋਨ ਹੋ, ਪੂਰਾ ਤੁਸੀਂ ਰਿਸਪੌਂਸਿਬਿਲਟੀ ਆਪਣੀ ਫੈਮਿਲੀ ਦੀ ਸੰਭਾਲੀ ਹੋਈ ਹੈ। ਔਰ ਤੁਹਾਡੇ ਕਾਰਡਸ ਇਹ ਵੀ ਦਿਖਾ ਰਹੇ ਹਨ ਕਿ ਸਭ ਤੋਂ ਇੱਥੇ ਵੱਡੀ ਚੀਜ਼ ਕੀ ਹੈ ਕਿ ਇੱਕ ਅੱਛੀ ਫੈਮਿਲੀ, ਅੱਛੀ ਫੈਮਿਲੀ ਦਾ ਤੁਹਾਡਾ ਸਪੋਰਟ ਹੋਣਾ, ਤੁਹਾਨੂੰ ਆਪਣੀ ਫੈਮਿਲੀ ਦਾ ਸਹਿਯੋਗ ਮਿਲੇਗਾ। ਜਿਸ ਵੀ ਪਰਸਨ ਨਾਲ ਤੁਹਾਡਾ ਵਿਆਹ ਹੋਏਗਾ, ਉਹ ਬਹੁਤ ਹੀ ਅੱਛਾ ਹੋਏਗਾ, ਬਹੁਤ ਹੀ ਅੱਛੀ ਨੇਚਰ ਦਾ ਪਰਸਨ ਹੋਏਗਾ, ਤੁਹਾਡਾ ਬਹੁਤ ਅੱਛੀ ਤਰ੍ਹਾਂ ਖਿਆਲ ਰੱਖਣਗੇ ਤੇ ਤੁਹਾਡੀ ਲਵ ਲਾਈਫ ਹੈ ਜਿਹੜੀ, ਉਹ ਬਹੁਤ ਹੀ ਅੱਛੀ ਚੱਲੇਗੀ, ਐ ਮੈਂ ਦੇਖ ਪਾ ਰਹੀ ਹਾਂ। ਤੇ ਇੱਥੇ ਦੇਖੋ, ਜਿਨ੍ਹਾਂ ਲੋਕਾਂ ਦੀ ਹਾਲੇ ਮੈਰਿਜ ਨਹੀਂ ਹੋਈ ਹੈ, ਵਿਆਹ ਨਹੀਂ ਹੋਇਆ ਹੈ, ਤਾਂ ਉਹਨਾਂ ਦੀ ਗਰੋਥ ਵਿਆਹ ਤੋਂ ਬਾਅਦ ਹੋਏਗੀ। ਜਿਵੇਂ ਕਿ ਕਈ ਵਾਰੀ ਪੁੱਛਿਆ ਜਾਂਦਾ ਹੈ ਨਾ ਕਿ ਮੇਰੀ ਕਿਸਮਤ ਕਦੋਂ, ਮੇਰੇ ਭਾਗ ਮੇਰਾ ਕਦੋਂ ਸਾਥ ਦੇਗਾ, ਤੇ ਆਫਟਰ ਮੈਰਿਜ, ਜਿਸ ਤਰ੍ਹਾਂ ਹੀ ਤੁਹਾਡੀ ਮੈਰਿਜ ਹੋਏਗੀ ਤੇ ਤੁਹਾਡੀ ਕਿਸਮਤ, ਤੁਹਾਡਾ ਭਾਗ ਵੀ ਜਾਗ ਉੱਠੇਗਾ। ਬਹੁਤ ਜ਼ਿਆਦਾ ਤੁਸੀਂ ਐਨਰਜੈਟਿਕ ਹੋ, ਐਨਰਜੀ ਤੁਹਾਡੇ ਅੰਦਰ ਬਹੁਤ ਜ਼ਿਆਦਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡਾ ਡ੍ਰੀਮ ਹੈ ਕਿ ਮੈਂ ਵਰਲਡ ਟੂਰ ਕਰਨਾ ਹੈ, ਉਹ ਵੀ ਇੱਥੇ ਦਿਖਾਈ ਦੇ ਰਿਹਾ ਹੈ ਕਿ ਉਹ ਵੀ ਤੁਹਾਡੀ ਵਿਸ਼ ਪੂਰੀ ਹੋਏਗੀ। ਇੱਥੇ ਦੇਖੋ, ਇਹ ਵੀ ਦਿਖਾਈ ਦੇ ਰਿਹਾ ਹੈ ਜਿਨ੍ਹਾਂ ਨੇ 111 ਵਾਲਾ ਸਟੋਨ ਚੁਣਿਆ ਹੈ, ਠੀਕ ਹੈ, ਕਿ ਉਹ ਨਾ ਮਤਲਬ ਆਪਣੀ ਮਿਹਨਤ ਦੇ ਦਮ ਤੇ ਆਪਣੇ ਆਪ ਨੂੰ ਨੇਮ ਫੇਮ ਪਾਣਗੇ, ਠੀਕ ਹੈ, ਕਿਉਂਕਿ ਜੋ ਤੁਸੀਂ ਜਿਸ ਦਿਖਾਈ ਦੇ ਰਿਹਾ ਕਿ ਜਿਹੜੀ ਫੈਮਿਲੀ ਵਿੱਚ ਤੁਸੀਂ ਜਨਮ ਲਿੱਤਾ ਹੈ ਇਸ ਵੇਲੇ, ਉਹ ਮਤਲਬ ਇੱਕ ਮਿਡਲ ਕਲਾਸ ਫੈਮਿਲੀ ਹੈ। ਕਈ ਵਾਰੀ ਹੁੰਦਾ ਹੈ ਨਾ, ਦੇਖੋ, ਜਿਸ ਤਰ੍ਹਾਂ ਕਿ ਅਸੀਂ ਐਸੀ ਫੈਮਿਲੀ ਵਿੱਚ ਜਨਮ ਲੈਂਦੇ ਆ, ਕਹਿੰਦੇ ਆ ਕਿ ਇਹਨੇ ਤਾਂ ਚਾਂਦੀ ਦਾ ਚਮਚ ਮੂੰਹ ਵਿੱਚ ਲੈ ਕੇ ਪੈਦਾ ਹੋਇਆ ਹੈ, ਤਾਂ ਉਹਨੂੰ ਪੂਰਾ ਫੈਮਿਲੀ ਦਾ ਹੀ ਸਪੋਰਟ ਹੁੰਦਾ ਹੈ, ਬਿਜ਼ਨਸ ਖੜਾ ਕਰ ਦਿੰਦੀ ਹੈ ਫੈਮਿਲੀ। ਪਰ ਤੁਸੀਂ ਆਪਣੀ ਮਿਹਨਤ ਦੇ ਦਮ ਤੇ ਸਾਰਾ ਆਪਣਾ ਜਿਹੜਾ ਰਾਜ ਹੈ ਉਹ ਖੜਾ ਕਰੋਗੇ। ਪਰ ਸਫਲਤਾ ਕਿਉਂਕਿ ਮਿਲਣ ਵਾਲੀ ਹੈ, ਇਸ ਕਰਕੇ ਮਿਹਨਤ ਦੇ ਦਮ ਤੇ ਵੀ ਤੁਸੀਂ ਸਭ ਨੂੰ ਖੜਾ ਕਰਕੇ ਦਿਖਾਓਗੇ। ਗਿਰੋਗੇ ਵੀ ਪਰ ਉਠੋਗੇ ਵੀ, ਇਵੇਂ ਦੇ ਕਾਰਡ ਦਿਖਾਈ ਦੇ ਰਹੇ ਹਨ। ਹਿੰਮਤ, ਮਤਲਬ ਹਿੰਮਤ ਨਹੀਂ ਹਾਰੋਗੇ। ਤੁਹਾਨੂੰ ਆਪਣੀ ਲਾਈਫ ਵਿੱਚ ਸਾਰੇ ਸੁੱਖ ਮਿਲਣਗੇ, ਇਸ ਤਰ੍ਹਾਂ ਦਾ ਇਹ ਕਾਰਡ ਕਹਿ ਰਿਹਾ ਹੈ। ਹਰ ਚੀਜ਼ ਵਿੱਚ, ਰਿਲੇਸ਼ਨਸ਼ਿਪ ਵਿੱਚ, ਕਰੀਅਰ ਵਿੱਚ, ਠੀਕ ਹੈ, ਔਰ ਜਿਹੜੀ ਲਾਈਫ ਮਟੀਰੀਅਲ ਦੀਆਂ ਚੀਜ਼ਾਂ ਹੁੰਦੀਆਂ ਹਨ ਉਹਦੇ ਵਿੱਚ ਵੀ। ਪਰ ਕਈ ਵਾਰੀ ਤੁਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਹੋ, ਤਾਂ ਦੇਖੋ, ਉਹ ਪਰਮਾਤਮਾ ਤੁਹਾਨੂੰ ਸੰਦੇਸ਼ ਦੇ ਰਹੇ ਹਨ ਕਿ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੁੰਦੀ ਹੈ, ਕਿਉਂਕਿ ਚੀਜ਼ਾਂ ਅਪਸ ਵੀ ਹੁੰਦੀਆਂ ਹਨ, ਡਾਊਨ ਵੀ ਹੁੰਦੀਆਂ ਹਨ, ਪਰ ਬਾਅਦ ਵਿੱਚ ਤੁਹਾਡੀ ਲਾਈਫ ਵਿੱਚ ਇਸ ਤਰ੍ਹਾਂ ਦਾ ਸੰਦੇਸ਼ ਹੈ ਕਿ ਉਹ ਜ਼ਰੂਰ ਕਾਮਯਾਬ ਤੁਸੀਂ ਹੋਵੋਗੇ। ਇੱਥੇ ਇੱਕ ਹੋਰ ਮੈਂ ਚੀਜ਼ ਕਹਿਣਾ ਚਾਹਾਂਗੀ, ਜੇ ਸਹੀ ਹੋਇਆ ਤਾਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ, ਕਿਉਂਕਿ ਕਾਰਡਸ ਕਹਿ ਰਹੇ ਨੇ ਕਿਤੇ ਨਾ ਕਿਤੇ ਜੋ ਇਸ ਵੇਲੇ ਮੇਰੀ ਵੀਡੀਓ ਦੇਖ ਰਹੇ ਹਨ ਕਿ ਉਹ ਪਤਾ ਨਹੀਂ ਤੁਹਾਡਾ ਡ੍ਰੀਮ ਹੈ ਜਾਂ ਕੀ ਹੈ ਕਿ ਤੁਸੀਂ ਟੀਚਿੰਗ ਕਰਨਾ ਚਾਹੁੰਦੇ ਹੋ। ਇਹ ਨਹੀਂ ਹੈ ਕਿ ਟੀਚਰ ਹੀ ਬਣਨਾ ਚਾਹੁੰਦੇ ਹੋ, ਟੀਚਿੰਗ ਜਾਂ ਕਿਸੇ ਮਤਲਬ ਕਿਸੇ ਚੀਜ਼ ਦਾ ਸਪਿਰਚੁਅਲ ਵੀ ਹੋ ਗਿਆ, ਧਾਰਮਿਕ ਚੀਜ਼ਾਂ ਵਿੱਚ ਉਹ ਕਿਸੇ ਨੂੰ ਗਿਆਨ ਦੇਣਾ, ਟੀਚਿੰਗ ਵਰਗਾ ਮਤਲਬ ਸਿਖਾਉਣ ਦਾ ਤੁਹਾਡੇ ਮਨ ਵਿੱਚ ਹੈ। ਜੇ ਇਹ ਸਹੀ ਹੈ ਤਾਂ ਮੈਨੂੰ ਕਮੈਂਟ ਜ਼ਰੂਰ ਕਰਨਾ। ਲਾਈਫ ਵਿੱਚ ਅੱਗੇ ਜਾ ਕੇ ਕੁਝ ਲੋਕ ਤੁਹਾਨੂੰ ਐਸੇ ਮਿਲਣਗੇ ਜੋ ਕਿ ਤੁਹਾਡਾ ਫਾਇਦਾ ਉਠਾ ਕੇ ਤੁਹਾਨੂੰ ਧੋਖਾ ਦੇ ਸਕਦੇ ਹਨ, ਤਾਂ ਤੁਸੀਂ ਇਸ ਮਾਮਲੇ ਵਿੱਚ ਬਹੁਤ ਜ਼ਿਆਦਾ ਸਾਵਧਾਨ ਰਹਿਣਾ ਹੈ। ਇੱਥੇ ਮੈਂ ਇਹ ਵੀ ਕਹਾਂਗੀ ਕਿ ਪਰਮਾਤਮਾ ਹਮੇਸ਼ਾ ਤੁਹਾਡੇ ਨਾਲ ਰਹਿਣਗੇ, ਉਹਨਾਂ ਦੀਆਂ ਬਲੇਸਿੰਗਸ ਤੁਹਾਡੇ ਨਾਲ ਰਹਿਣਗੀਆਂ ਹਮੇਸ਼ਾ। ਤੁਸੀਂ ਲੋਕਾਂ ਦੀ ਪਰਖ ਕਰ ਪਾਓ ਜਾਂ ਨਾ ਕਰ ਪਾਓ, ਪਰ ਈਸ਼ਵਰ ਜੋ ਤੁਹਾਡੇ ਨਾਲ ਰਹਿਣਗੇ ਹਮੇਸ਼ਾ, ਉਹ ਤੁਹਾਨੂੰ ਐਸਾ ਗਿਆਨ ਦੇਣਗੇ, ਹਮੇਸ਼ਾ ਤੁਹਾਨੂੰ ਸਹੀ ਰਸਤੇ ਪਾਣਗੇ ਕਿ ਤੁਹਾਨੂੰ ਪਤਾ ਚੱਲ ਜਾਏਗਾ ਕਿ ਕਿਹੜਾ ਬੰਦਾ ਤੁਹਾਡੇ ਵਾਸਤੇ ਸਹੀ ਹੈ, ਕਿਹੜਾ ਗਲਤ। ਇਸ ਦੇ ਨਾਲ ਨਾਲ ਜੇਕਰ ਤੁਹਾਡੀ ਕੋਈ ਵੀ ਤੁਹਾਡੇ ਦਿਮਾਗ ਵਿੱਚ ਕੁਐਸਚਨ ਆਂਦਾ ਹੈ, ਕਨਫਿਊਜ਼ਨ ਹੁੰਦਾ ਹੈ, ਤਾਂ ਪਰਮਾਤਮਾ ਦਾ ਸਾਥ, ਜਿਸ ਤਰ੍ਹਾਂ ਕਿ ਮੈਂ ਕਿਹਾ ਹੈ, ਹਮੇਸ਼ਾ ਤੁਹਾਡੇ ਨਾਲ ਹੈ। ਮੈਡੀਟੇਸ਼ਨ ਕਰੋ, ਅੱਖਾਂ ਬੰਦ ਕਰਕੇ ਪਰਮਾਤਮਾ ਨੂੰ ਯਾਦ ਕਰਨਾ ਹੈ ਤੇ ਉਹ ਤੁਹਾਨੂੰ ਉਸ ਕੁਐਸਚਨ ਦਾ ਆਨਸਰ ਜ਼ਰੂਰ ਦੇਣਗੇ ਹੀ ਦੇਣਗੇ। ਇਸ ਦੇ ਨਾਲ ਨਾਲ ਨਾ ਤੁਹਾਡੇ ਕੋਲ ਆਈਡੀਆਜ਼ ਬਹੁਤ ਜ਼ਿਆਦਾ ਹਨ, ਪਰ ਤੁਸੀਂ ਕਨਫਿਊਜ਼ ਹੋ ਜਾਂਦੇ ਹੋ ਕਿ ਮੈਂ ਇਕੱਲਾ ਇੱਥੇ ਕੀ ਕੀ ਕਰਾਂ, ਹੈ ਨਾ? ਕਿ ਜਿਸ ਤਰ੍ਹਾਂ ਕਿ ਸਮਝ ਲਓ ਕਿ ਤੁਸੀਂ ਕੋਈ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ, ਬੜੇ ਸਾਰੇ ਬਿਜ਼ਨਸ ਦੇ ਵਿੱਚ ਤੁਹਾਡੇ ਕੋਲ ਆਈਡੀਆ, ਪਰ ਤੁਸੀਂ ਇਕੱਲੇ ਹੋ, ਤੁਹਾਨੂੰ ਸਮਝ ਨਹੀਂ ਆਉਂਦਾ ਕਿ ਮੈਂ ਇਕੱਲਾ ਕੀ ਕੁਝ ਕਰਾਂ। ਤੁਹਾਡੇ ਅੰਦਰ ਇਹ ਵੀ ਹੈ ਕਿ ਮਤਲਬ ਕਿ ਮੈਂ ਜੋ ਵੀ ਕਰਨਾ ਹੈ ਨਾ, ਜਿਸ ਤਰ੍ਹਾਂ ਕਿ ਸਮਝ ਲਓ ਕਿ ਤੁਹਾਨੂੰ 9 ਤੋਂ 5 ਵਜੇ ਦੀ ਜੌਬ ਵਿੱਚ ਵੀ ਤੁਸੀਂ ਖੁਸ਼ ਨਹੀਂ ਹੋ, ਤੁਹਾਨੂੰ ਹੈ ਕਿ ਮੈਨੂੰ ਮੈਨੇਜਰ ਦੀ ਪੋਸਟ ਚਾਹੀਦੀ ਹੈ, ਹੈ ਨਾ? ਮਤਲਬ ਕਹਿਣ ਦਾ ਕਿ ਮੈਂ ਤੁਹਾਡੇ ਵਾਸਤੇ ਇੱਥੇ ਐਡਵਾਈਸ ਦੇਵਾਂਗੀ ਕਿ ਪ੍ਰੈਜ਼ੈਂਟ ਵਿੱਚ ਜੀਣਾ ਸਿੱਖੋ। ਜੋ ਹੁਣ ਕਿਉਂਕਿ ਕੰਪਲੇਂਟਸ ਦਾ ਹੁਣ ਟਾਈਮ ਨਹੀਂ ਹੈ, ਜੋ ਤੁਹਾਡੇ ਨਾਲ ਹੋ ਰਿਹਾ ਹੈ, ਤੁਸੀਂ ਆਪਣੀ ਮਿਹਨਤ ਦੇ ਦਮ ਤੇ ਇਹ ਸਭ ਕਰ ਰਹੇ ਹੋ, ਕਿਉਂਕਿ ਤੁਸੀਂ ਪਿਛਲੇ ਕਰਮਾਂ ਤੋਂ ਇਹ ਲਿਖਵਾ ਕੇ ਆਏ ਹੋ ਕਿ ਜੋ ਵੀ ਬਣੋਗੇ, ਆਪਣੇ ਕਰਮਾਂ ਨਾਲ ਬਣੋਗੇ, ਤੇ ਹੁਣ ਉਹੀ ਹੋ ਰਿਹਾ ਹੈ ਤੇ ਉਹਦੇ ਵਿੱਚ ਹੀ ਤੁਸੀਂ ਖੁਸ਼ ਰਹਿਣਾ ਸਿੱਖਣਾ ਹੈ। ਬਸ ਤੁਸੀਂ ਇੰਨਾ ਸਮਝ ਲਓ ਕਿ ਤੁਸੀਂ ਆਪਣੀ ਲਾਈਫ ਨੂੰ ਬਹੁਤ ਅੱਛੀ ਤਰ੍ਹਾਂ ਜੀ ਕੇ ਜਾਓਗੇ, ਬਹੁਤ ਸੁੱਖਾਂ ਦੀ ਪ੍ਰਾਪਤੀ ਕਰੋਗੇ ਕਿ ਤੁਹਾਡੇ ਜਾਣ ਤੋਂ ਬਾਅਦ ਵੀ ਮਤਲਬ ਲੋਕੀ ਤੁਹਾਨੂੰ ਯਾਦ ਕਰਨਗੇ। ਤੁਸੀਂ ਬਹੁਤ ਹੀ ਜ਼ਿਆਦਾ ਸਪਿਰਚੁਅਲ ਹੋ, ਮੈਂ ਕਹਾਂਗੀ ਕਿ ਬਹੁਤ ਜ਼ਿਆਦਾ ਧਾਰਮਿਕ ਹੋ ਔਰ ਪਰਮਾਤਮਾ ਦੇ ਨਾਲ ਬਹੁਤ ਅੱਛੀ ਤਰ੍ਹਾਂ ਕਨੈਕਸ਼ਨ ਬਣਾ ਲੈਂਦੇ ਹੋ, ਬੜੀ ਅੱਛੀ ਤਰ੍ਹਾਂ ਆਸਾਨੀ ਨਾਲ ਕਨੈਕਟ ਹੋ ਜਾਂਦੇ ਹੋ। ਤੇ ਇਹ ਸੀ ਆਪਸ਼ਨ 1 ਵਾਲਿਆਂ ਦੀ ਰੀਡਿੰਗ। ਸਹੀ ਲੱਗੀ ਹੈ ਤਾਂ ਕਮੈਂਟ ਵਿੱਚ ਜ਼ਰੂਰ ਲਿਖ ਕੇ ਜਾਣਾ ਤੇ 111, ਕਲੇਮ 111 ਜ਼ਰੂਰ ਕਮੈਂਟ ਵਿੱਚ ਤੁਸੀਂ ਲਿਖਣਾ ਹੀ ਲਿਖਣਾ ਹੈ। ਤੇ ਹੁਣ ਦੇਖ ਲੈਂਦੇ ਹਾਂ ਜਿਨ੍ਹਾਂ ਨੇ ਆਪਸ਼ਨ 2, ਯਾਨੀ ਕਿ 555, 555 ਤੇ ਸਟੋਨ ਬਰਾਊਨ ਵਾਲੇ ਚੁਣੇ ਹਨ, ਉਹਨਾਂ ਦੀ ਡੈਸਟੀਨੀ, ਉਹਨਾਂ ਦੀ ਕਿਸਮਤ ਕੀ ਕਹਿ ਰਹੀ ਹੈ, ਪਰਮਾਤਮਾ ਨੇ ਉਹਨਾਂ ਵਾਸਤੇ ਕੀ ਸੰਦੇਸ਼ ਭੇਜਿਆ ਹੈ। ਜਲਦੀ ਨਾਲ ਤੁਸੀਂ ਵੀ ਆਪਣੀ ਐਨਰਜੀ ਉਹਦੇ ਵਿੱਚ ਜ਼ਰੂਰ ਪਾਓ ਜੀ ਤੇ ਕਲੇਮ ਕਰਕੇ ਜਾਣਾ ਹੈ ਤੁਸੀਂ ਕਮੈਂਟ ਵਿੱਚ 555। ਦੇਖੋ ਜੀ, ਪਹਿਲਾ ਕਾਰਡ ਹੀ ਇਹ ਆਇਆ ਹੈ ਕਿ ਤੁਸੀਂ ਫਰੀਡਮ ਵਾਲੇ ਇਨਸਾਨ ਹੋ, ਫਨ ਲਵਿੰਗ ਇਨਸਾਨ ਹੋ, ਪਰ ਕਿਤੇ ਨਾ ਕਿਤੇ ਕੁਝ ਸਿਚੁਏਸ਼ਨ ਇਸ ਤਰ੍ਹਾਂ ਦੀਆਂ ਬਣ ਜਾਣਗੀਆਂ ਕਿ ਤੁਹਾਡੇ ਉੱਤੇ ਰਿਸਪੌਂਸਿਬਿਲਟੀ ਆ ਜਾਏਗੀ। ਓਕੇ, ਇੱਥੇ ਇਹ ਵੀ ਦਿਖਾਈ ਦੇ ਰਿਹਾ ਹੈ ਕਿ ਤੁਸੀਂ ਬਹੁਤ ਹੀ ਜ਼ਿਆਦਾ ਹਾਰਡ ਟਾਈਮ ਦੇਖਿਆ ਹੈ, ਬਹੁਤ ਹੀ ਜ਼ਿਆਦਾ ਮੁਸ਼ਕਿਲਾਂ ਦੇਖੀਆਂ ਹਨ ਆਪਣੀ ਲਾਈਫ ਵਿੱਚ ਤੇ ਆਪਣੇ ਆਪ ਨੂੰ ਸੰਭਾਲਿਆ ਵੀ ਹੈ। ਬਹੁਤ ਦਰਦ ਸਹਿਆ ਹੈ, ਬਹੁਤ ਪੇਨ ਸਹਿਆ ਹੈ, ਕੋਈ ਆਪਣੇ ਆਪਣੇ ਨੂੰ ਤੁਸੀਂ ਖੋਇਆ ਹੈ ਜਾਂ ਆਪਣੇ ਕਿਸੇ ਰਿਸ਼ਤੇ ਨੂੰ ਤੁਸੀਂ ਟੁੱਟਦੇ ਹੋਏ ਦੇਖਿਆ, ਮੂਵ ਔਨ ਕੀਤਾ, ਹੀਲ ਕੀਤਾ ਆਪਣੇ ਆਪ ਨੂੰ, ਜਾਂ ਫਿਰ ਇਸ ਤਰ੍ਹਾਂ ਦਿਖਾਈ ਦੇ ਰਿਹਾ ਹੈ ਕਿ ਹਾਲੇ ਤੁਸੀਂ ਉਸ ਚੀਜ਼ ਤੋਂ ਮੂਵ ਔਨ ਵੀ ਨਹੀਂ ਹੋਏ ਹੋ। ਤੁਸੀਂ ਕੋਸ਼ਿਸ਼ ਕਰ ਰਹੇ ਹੋ, ਪਰ ਫਿਰ ਵੀ ਬਾਰ-ਬਾਰ ਯਾਦ ਤੁਹਾਨੂੰ ਉਹ ਉਹਨਾਂ ਦੀ ਸਾਹਮਣੇ ਆ ਜਾਂਦੀ ਹੈ। ਤੁਹਾਡੇ ਮਨ ਵਿੱਚ ਕਦੀ ਨਾ ਕਦੀ ਇਹ ਥੋਟ ਵੀ ਆ ਜਾਂਦਾ ਹੈ ਕਿ ਮੇਰੇ ਨਾਲ ਇਸ ਤਰ੍ਹਾਂ ਕਿਉਂ ਹੋਇਆ, ਕਿਉਂ ਮੇਰੇ ਨਾਲ ਇਸ ਤਰ੍ਹਾਂ ਹੋਇਆ, ਮੈਂ ਤਾਂ ਕਦੀ ਕਿਸੇ ਦਾ ਬੁਰਾ ਵੀ ਨਹੀਂ ਕੀਤਾ ਤੇ ਕਿਉਂ ਮੈਨੂੰ ਇਹ ਸਭ ਝੇਲਣਾ ਪੈ ਰਿਹਾ ਹੈ। ਦੇਖੋ, ਇੱਥੇ ਮੈਂ ਤੁਹਾਨੂੰ ਇਹ ਕਹਿਣਾ ਚਾਹਾਂਗੀ ਕਿ ਆਪਣੀ ਖੁਸ਼ੀਆਂ ਨੂੰ ਦੂਸਰਿਆਂ ਦੀ ਖੁਸ਼ੀਆਂ ਵਿੱਚ ਨਾ ਲੱਭੋ, ਠੀਕ ਹੈ? ਆਪਣੀ ਖੁਸ਼ੀਆਂ ਨੂੰ ਆਪਣੇ ਅੰਦਰ ਹੀ ਲੱਭੋ। ਜਿਸ ਤਰ੍ਹਾਂ ਕਿ ਤੁਹਾਡੀ ਫੈਮਿਲੀ ਹੋ ਗਈ ਹੈ ਨਾ, ਤੁਹਾਡਾ ਸਪਾਊਸ ਹੋ ਗਿਆ, ਲਵ ਰਿਲੇਸ਼ਨ ਵਿੱਚ ਹੋ ਗਿਆ, ਜਾਂ ਜਿਸ ਦੇ ਨਾਲ ਤੁਸੀਂ ਰਿਲੇਸ਼ਨ ਵਿੱਚ ਹੋ, ਫੈਮਿਲੀ ਹੋ ਗਈ। ਜਦੋਂ ਵੀ ਤੁਸੀਂ ਕੁਝ ਕਿਸੇ ਤੋਂ ਐਕਸਪੈਕਟੇਸ਼ਨ ਰੱਖਦੇ ਹੋ, ਉਦੋਂ ਹੀ ਤੁਹਾਡੇ ਨਾਲ ਕੁਝ ਨਾ ਕੁਝ ਬੁਰਾ ਹੁੰਦਾ ਹੈ, ਉਦੋਂ ਹੀ ਤੁਹਾਡਾ ਦਿਲ ਟੁੱਟ ਜਾਂਦਾ ਹੈ। ਹੋ ਸਕਦਾ ਹੈ ਇੱਥੇ ਇਹ ਵੀ ਦਿਖਾਈ ਦੇ ਰਿਹਾ ਹੈ ਕਿ ਤੁਹਾਡੇ ਮਲਟੀਪਲ ਬ੍ਰੇਕਅਪ ਹੋਏ ਹੋਣ ਲਵ ਰਿਲੇਸ਼ਨਸ਼ਿਪ ਵਿੱਚ, ਠੀਕ ਹੈ? ਤੇ ਹੋ ਸਕਦਾ ਹੈ ਤੁਹਾਨੂੰ ਬਾਰ-ਬਾਰ ਤੁਹਾਡੇ ਨਾਲ ਚੀਟ ਹੋਇਆ ਹੋਵੇ, ਤੁਹਾਨੂੰ ਬਾਰ-ਬਾਰ ਧੋਖਾ ਮਿਲਿਆ ਹੋਵੇ। ਬਸ ਇਸ ਤਰ੍ਹਾਂ ਦਿਖਾਈ ਦੇ ਰਿਹਾ ਹੈ ਕਿ ਤੁਸੀਂ ਚੇਜ਼ ਵਾਲੀ ਕਰ ਰਹੇ ਹੋ ਕਿ ਅੱਗੇ ਵਾਲਾ ਬੰਦਾ ਅੱਗੇ ਨਿਕਲ ਜਾਂਦਾ ਹੈ, ਤੁਸੀਂ ਪਿੱਛੇ ਉਹਦੇ ਪਿੱਛੇ ਭੱਜਦੇ ਰਹਿੰਦੇ ਹੋ। ਤਾਂ ਐਟ ਪ੍ਰੈਜ਼ੈਂਟ ਟਾਈਮ ਤੇ ਤੁਹਾਡੇ ਅੰਦਰ ਗੁੱਸਾ ਵੀ ਬਹੁਤ ਆ ਗਿਆ ਹੈ, ਇਹ ਸੋਚ ਸੋਚ ਕੇ ਕਿ ਬਸ ਇਸ ਤਰ੍ਹਾਂ ਹੀ ਮੇਰੇ ਨਾਲ ਹੁੰਦਾ ਰਹੇਗਾ, ਮੈਂ ਲੋਕਾਂ ਦੇ ਪਿੱਛੇ ਭੱਜਦਾ ਹੀ ਰਵਾਂਗਾ। ਹੁਣ ਤੁਸੀਂ ਆਪਣੇ ਕਰੀਅਰ ਦੇ ਉੱਤੇ ਫੋਕਸ ਕਰ ਰਹੇ ਹੋ, ਇਹ ਵੀ ਇਹ ਪੱਤੇ, ਇਹ ਕਾਰਡਸ ਦਿਖਾ ਰਹੇ ਹਨ, ਤਾਂ ਕਿ ਤੁਸੀਂ ਫਾਈਨੈਂਸ਼ੀਅਲੀ ਆਪਣੇ ਆਪ ਨੂੰ ਸਟੇਬਲ ਕਰ ਸਕੋ, ਪਰ ਉਨੇ ਰਿਜ਼ਲਟ ਨਹੀਂ ਦਿਖਾਈ ਦੇ ਰਹੇ ਹਨ ਜਿੰਨੇ ਕਿ ਤੁਹਾਨੂੰ ਮਿਲਣੇ ਚਾਹੀਦੇ ਹਨ। ਇੱਥੇ ਮੈਂ ਇੱਕ ਗੱਲ ਤੁਹਾਨੂੰ ਦੱਸ ਦਵਾਂ, ਜਿਨ੍ਹਾਂ ਨੇ ਆਪਸ਼ਨ 2 555 ਚੂਜ਼ ਕੀਤਾ ਹੈ, ਕਿ ਤੁਹਾਡੀ ਲਾਈਫ ਵਿੱਚ ਪੈਸਾ ਬਹੁਤ ਹੈ। ਪੈਸਾ ਆਏਗਾ ਜਦੋਂ ਤੁਸੀਂ ਆਪਣੇ ਕਰੀਅਰ ਦੇ ਉੱਤੇ ਫੋਕਸ ਕਰੋਗੇ ਨਾ, ਤਾਂ ਤੁਹਾਡੇ ਲਾਈਫ ਵਿੱਚ ਪੈਸਾ ਵੀ ਆਏਗਾ, ਪਰ ਇੱਥੇ ਨਾਲ ਦੇ ਨਾਲ ਖੁਸ਼ੀਆਂ ਵੀ ਆਉਣਗੀਆਂ, ਠੀਕ ਹੈ? ਪੈਸੇ ਦੇ ਨਾਲ ਖੁਸ਼ੀਆਂ ਵੀ ਆਉਣਗੀਆਂ, ਕਿਉਂਕਿ ਪੈਸਾ ਖੁਸ਼ੀਆਂ ਤਾਂ ਨਹੀਂ ਦੇ ਸਕਦਾ। ਕੁਝ ਹੱਦ ਤੱਕ ਪੈਸਾ ਖੁਸ਼ੀਆਂ ਦਿੰਦਾ ਹੈ, ਪਰ ਸਾਨੂੰ ਮੇਨ ਜੋ ਖੁਸ਼ੀਆਂ ਹਨ, ਉਹ ਸਾਨੂੰ ਆਪਣੀ ਫੈਮਿਲੀ ਦਾ ਸਹਿਯੋਗ ਮਿਲੇ, ਆਪਣੇ ਸਪਾਊਸ ਦਾ, ਆਪਣੇ ਲਵ ਰਿਲੇਸ਼ਨ ਵਿੱਚ ਜਦੋਂ ਸਹਿਯੋਗ ਮਿਲਦਾ ਹੈ ਨਾ, ਤਾਂ ਵੀ ਖੁਸ਼ੀਆਂ ਮੇਨ ਮਿਲਦੀਆਂ ਹਨ। ਤਾਂ ਉਹ ਵੀ ਤੁਹਾਡੀ ਲਾਈਫ ਵਿੱਚ ਅੱਗੇ ਜਾ ਕੇ ਆਉਣ ਵਾਲੀਆਂ ਹਨ। ਤੁਸੀਂ ਪਿੱਛੇ ਭੱਜਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹੋ ਨਾ, ਉਸ ਨੂੰ ਬੰਦ ਕਰ ਦਿਓ। ਇੱਥੇ ਕੁਝ ਲੋਕ ਇਸ ਤਰ੍ਹਾਂ ਦੇ ਵੀ ਹੋ ਸਕਦੇ ਹਨ ਜਿਨ੍ਹਾਂ ਦਾ ਰਿਸ਼ਤਾ ਟੁੱਟ ਗਿਆ ਹੋਵੇ ਜਾਂ ਜਿਨ੍ਹਾਂ ਦਾ ਵਿਆਹ ਹੋ ਗਿਆ ਹੈ, ਉਹਨਾਂ ਦੇ ਰਿਸ਼ਤੇ ਵਿੱਚ ਪ੍ਰੋਬਲਮ ਚੱਲ ਰਿਹਾ ਹੋਵੇ, ਸੈਪਰੇਸ਼ਨ ਹੋ ਗਈ ਹੋਵੇ ਜਾਂ ਕੋਈ ਥਰਡ ਪਰਸਨ ਉਹਨਾਂ ਦੀ ਲਾਈਫ ਵਿੱਚ ਆ ਗਿਆ ਹੋਵੇ। ਤਾਂ ਦੇਖੋ, ਇੱਥੇ ਕੋਈ ਪਿਛਲੇ ਜਨਮ ਦਾ ਕਾਰਮਿਕ ਕੋਈ ਤੁਹਾਡਾ ਉਹਨਾਂ ਦੇ ਨਾਲ ਸੰਬੰਧ ਸੀ, ਜੋ ਕਿ ਇਹ ਸਿਚੁਏਸ਼ਨ ਤੁਹਾਡੇ ਲਾਈਫ ਵਿੱਚ ਆਈ ਹੈ। ਕਿਉਂਕਿ ਇਹ ਕੋਈ ਇਸ ਤਰ੍ਹਾਂ ਤੁਸੀਂ ਸੋਚਦੇ ਹੋ ਨਾ ਕਿ ਇਹ ਮੇਰੇ ਨਾਲ ਹੀ ਇਸ ਤਰ੍ਹਾਂ ਕਿਉਂ ਹੋਇਆ, ਮੈਂ ਕਿਸੇ ਦਾ ਬੁਰਾ ਨਹੀਂ ਕਰਦਾ, ਬੁਰਾ ਨਹੀਂ ਕੀਤਾ। ਤਾਂ ਦੇਖੋ, ਪਰਮਾਤਮਾ ਦੀ ਕਿਸੇ ਦੇ ਨਾਲ ਦੁਸ਼ਮਣੀ ਨਹੀਂ ਹੁੰਦੀ ਹੈ। ਇੱਥੇ ਮੈਂ ਤੁਹਾਨੂੰ ਕੁਝ ਐਗਜ਼ਾਮਪਲ ਦੇ ਕੇ ਸਮਝਾਵਾਂ, ਜਿਸ ਤਰ੍ਹਾਂ ਕਿ ਦੇਖੋ, ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਪਰਮਾਤਮਾ ਦਾ ਨਾਮ ਲੈਂਦੇ ਹਾਂ, ਪਰਮਾਤਮਾ ਦੀ ਭਗਤੀ ਕਰਦੇ ਹਾਂ, ਤਾਂ ਇਹ ਜ਼ਰੂਰੀ ਨਹੀਂ ਹੈ ਕਿ ਸਾਨੂੰ ਕੋਈ ਪੇਨ ਨਾ ਮਿਲੇ। ਇੱਥੇ ਮੈਂ ਤੁਹਾਨੂੰ ਕੋਈ ਬਟਰਿੰਗ ਨਹੀਂ ਕਰਾਂਗੀ ਕਿ ਹਾਂ ਨਹੀਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਇਹ ਕਿਧਰੇ ਨਾ ਕਿਧਰੇ ਤੁਹਾਨੂੰ ਇਹ ਜੋ ਪੇਨ ਮਿਲਿਆ ਹੈ, ਦਰਦ ਮਿਲਿਆ ਹੈ, ਇਹ ਤੁਹਾਨੂੰ ਸਹਿਣਾ ਹੀ ਸੀ। ਹੁਣ ਐਟ ਪ੍ਰੈਜ਼ੈਂਟ ਤੁਸੀਂ ਉਸ ਤੋਂ ਮੁਕਤ ਹੋ ਗਏ ਹੋ, ਠੀਕ ਹੈ?
ਠੀਕ ਹੈ, ਹੁਣ ਤੁਸੀਂ ਉਸ ਤੋਂ ਮੁਕਤ ਹੋ ਗਏ ਹੋ। ਹੁਣ ਤੁਹਾਡਾ ਲਾਈਫ ਵਿੱਚ ਅੱਗੇ ਜਾ ਕੇ ਬਹੁਤ ਅੱਛਾ ਹੋਣ ਵਾਲਾ ਹੈ। ਹੁਣ ਅੱਛੀਆਂ ਗੱਲਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਆਪਣੀ ਲਾਈਫ ਵਿੱਚ ਅੱਗੇ ਜਾ ਕੇ ਪ੍ਰਾਪਰਟੀਆਂ ਬਹੁਤ ਜ਼ਿਆਦਾ ਬਣਾਓਗੇ, ਠੀਕ ਹੈ। ਤੇ ਨਾਲ ਦੇ ਨਾਲ ਤੁਸੀਂ ਨਾ ਆਪਣਾ ਜੀਵਨ, ਆਪਣੀ ਲਾਈਫ ਇੱਕ ਜਿਵੇਂ ਬੱਚਾ ਹੁੰਦਾ ਨਾ, ਇੱਕ ਸ਼ਰਾਰਤੀ ਬੱਚਾ, ਉਸ ਤਰ੍ਹਾਂ ਦੇ ਬੱਚੇ ਬਣ ਜਾਓ। ਆਪਣੀ ਲਾਈਫ ਨੂੰ ਫੁੱਲ ਇੰਜੋਇਮੈਂਟ ਨਾਲ ਜੀਵੋ। ਇਹ ਸੋਚਣ ਦੀ ਜ਼ਰੂਰਤ ਨਹੀਂ ਕਿ ਲੋਕੀ ਕੀ ਕਹਿਣਗੇ, ਇਹ ਕਰਨਗੇ। ਨਹੀਂ, ਤੁਹਾਡੀ ਆਪਣੀ ਲਾਈਫ ਹੈ, ਬਹੁਤ ਦਰਦ ਤੁਸੀਂ ਸਹਿਆ ਹੈ, ਆਪਣੀ ਲਾਈਫ ਨੂੰ ਆਪਣੇ ਹਿਸਾਬ ਨਾਲ ਹੁਣ ਤੁਸੀਂ ਜੀਓ। ਤੇ ਆਪਣੀ ਲਾਈਫ ਵਿੱਚ ਤੁਸੀਂ ਇੱਕ ਵਾਰੀ ਫਿਰ ਖੜੇ ਹੋਵੋਗੇ, ਠੀਕ ਹੈ। ਤੁਸੀਂ ਇੱਕ ਬ੍ਰੇਕਅਪ ਤਾਂ ਤੁਹਾਡਾ ਆ ਗਿਆ, ਜਿਸ ਨਾਲ ਤੁਸੀਂ ਟੁੱਟ ਗਏ ਸੀ, ਪਰ ਹੁਣ ਦੁਬਾਰਾ ਖੜੇ ਹੋ ਕੇ ਐਸੇ ਖੜੇ ਹੋਵੋਗੇ ਕਿ ਆਪਣੀ ਜੋ ਹੌਸਲੇ ਦੀ ਇਮਾਰਤ ਹੈ, ਤੁਸੀਂ ਬਹੁਤ ਵੱਡੀ ਖੜੀ ਕਰ ਦੋਗੇ। ਇੱਥੇ ਨਾ ਤੁਹਾਨੂੰ ਪਰਮਾਤਮਾ ਦਾ ਜੋ ਦੇਖੋ ਕਿੰਨਾ ਅੱਛਾ ਸੰਦੇਸ਼ ਤੁਹਾਨੂੰ ਦੇ ਰਹੇ ਹਨ, ਤੇ ਇਸ ਕਰਕੇ ਤੁਹਾਨੂੰ ਪਰਮਾਤਮਾ ਦਾ ਨਾ ਸ਼ੁਕਰਾਨਾ ਕਰਨਾ ਚਾਹੀਦਾ, ਗ੍ਰੈਟੀਟਿਊਡ ਦੇਣਾ ਚਾਹੀਦਾ। ਹੁਣ ਤੁਸੀਂ ਕਹੋਗੇ ਕਿ ਕਿਸ ਗੱਲ ਦਾ ਸ਼ੁਕਰਾਨਾ, ਇੰਨਾ ਤਾਂ ਸਾਡੇ ਨਾਲ ਬੁਰਾ ਹੋ ਰਿਹਾ ਹੈ। ਨਹੀਂ, ਪਰਮਾਤਮਾ ਤੁਹਾਡੇ ਸਾਰੇ ਜਿਹੜੇ ਉਹ ਪਾਪ ਹਨ, ਹੈ ਨਾ, ਜੋ ਵੀ ਤੁਹਾਡੇ ਕਰਮ ਜੋ ਹਨ ਨਾ, ਉਹਨਾਂ ਨੂੰ ਕੱਟ ਰਿਹਾ ਹੈ, ਠੀਕ ਹੈ। ਤੇ ਇਸ ਕਰਕੇ ਤੁਸੀਂ ਉਹਨਾਂ ਨੂੰ thanks ਬੋਲਣਾ ਹੈ। ਤੇ ਜਿਹੜਾ ਤੁਸੀਂ ਟਰੂ ਲਵ ਲੱਭ ਰਹੇ ਹੋ ਨਾ, ਉਹ ਤੁਹਾਨੂੰ ਜ਼ਰੂਰ ਮਿਲੇਗਾ, ਪਰ ਥੋੜਾ ਸਮੇਂ ਬਾਅਦ ਮਿਲੇਗਾ, ਜਦੋਂ ਤੁਸੀਂ ਆਪਣੇ ਆਪ ਨੂੰ ਹੀਲ ਕਰ ਲਵੋਗੇ। ਕਦੀ ਕਦੀ ਤੁਸੀਂ ਬਹੁਤ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਹੋ, ਕਦੀ ਕਦੀ ਬਹੁਤ ਜ਼ਿਆਦਾ ਪ੍ਰੈਕਟੀਕਲ ਹੋ ਜਾਂਦੇ ਹੋ ਕਿ ਬਸ ਮੈਂ ਹੁਣ ਇਸ ਇਨਸਾਨ ਨਾਲ ਕਦੀ ਗੱਲ ਨਹੀਂ ਕਰਾਂਗੀ ਜਾਂ ਨਹੀਂ ਕਰਾਂਗਾ, ਹੈ ਨਾ। ਤੇ ਕਈ ਵਾਰੀ ਤਾਂ ਕੁਝ ਅੱਛੇ ਲੋਕਾਂ ਨਾਲ ਵੀ ਤੁਸੀਂ ਰੂਡ ਹੋ ਜਾਂਦੇ ਹੋ, ਇਸ ਤਰ੍ਹਾਂ ਦਿਖਾਈ ਦੇ ਰਿਹਾ ਹੈ। ਤੁਹਾਡੇ ਵਾਸਤੇ ਐਡਵਾਈਸ ਹੈ ਕਿ ਤੁਸੀਂ ਮੈਡੀਟੇਸ਼ਨ ਜ਼ਰੂਰ ਕਰੋ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਮੈਡੀਟੇਸ਼ਨ ਦੀਆਂ ਮੈਂ ਵੀਡੀਓਜ਼ ਪਾਉਂਦੀ ਹਾਂ, ਉਹ ਜ਼ਰੂਰ ਸੁਣੋ। ਇਸ ਨਾਲ ਤੁਹਾਨੂੰ ਮਾਨਸਿਕ ਸ਼ਾਂਤੀ ਮਿਲੇਗੀ, ਆਪਣੇ ਆਪ ਨੂੰ ਤੁਸੀਂ ਹੀਲ ਕਰ ਪਾਓਗੇ, ਤਾਂ ਹੀ ਅੱਗੇ ਵੱਧ ਪਾਓਗੇ। ਸੋ ਇਹ ਸੀ ਤੁਹਾਡੀ ਰੀਡਿੰਗ, ਪਰਮਾਤਮਾ ਦਾ ਸੰਦੇਸ਼, ਆਪਸ਼ਨ 2, 555। ਕਲੇਮ ਕਰੋ 555, ਕਮੈਂਟ ਵਿੱਚ ਲਿਖੋ, ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਜੋ ਵੀ ਤੁਹਾਡੀ ਪ੍ਰੋਬਲਮਸ ਆ ਰਹੀਆਂ ਹਨ, ਜਿਨ੍ਹਾਂ ਨੇ ਇਹ ਸਭ ਸੁਣਿਆ ਹੈ, ਪਰਮਾਤਮਾ ਤੁਹਾਡੇ ਨਾਲ ਹਨ, ਸਭ ਠੀਕ ਹੋ ਜਾਏਗਾ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।